ਤੁਹਾਡੇ ਫੋਨ ਦੇ ਉੱਤੇ ਜੇ ਕੋਈ ਬਾਈ ਚਾਂਸ ਕੋਈ ਪ੍ਰੋਬਲਮ ਆਉਂਦੀ ਹੈ, ਜੇ ਕੋਈ ਕੋਈ ਵੀ ਦਿੱਕਤ ਆਉਂਦੀ ਹੈ, ਜਾਂ ਤੇਲ ਘੱਟ ਹੈ ਜਾਂ ਇੰਜਣ 'ਚ ਡੀਜ਼ਲ ਘੱਟ ਹੈ ਜਾਂ ਯੂਰੀਆ ਘੱਟ ਹੈ, ਉਹ ਸਾਰੇ ਅਲਰਟ ਤੁਹਾਡੇ ਫੋਨ ਦੇ ਉੱਤੇ ਆਉਣਗੇ।
ਸਵਰਾਜ ਵਾਲਿਆਂ ਦੀ ਕੰਬਾਈਨ ਲੱਗੀ ਹੈ। ਜਿੱਥੇ ਸਵਰਾਜ ਆਪਣੇ ਟਰੈਕਟਰਾਂ ਦੇ ਨਾਮ ਤੋਂ ਪਛਾਣਿਆ ਜਾਂਦਾ, ਉੱਥੇ ਅੱਜ ਕੰਬਾਈਨ ਬਾਰੇ ਜਿਹੜੀ ਜਾਣਕਾਰੀ ਆ ਉਹ ਪ੍ਰਾਪਤ ਕਰਦੇ ਆ। ਬਾਈ ਜੀ, ਇਹ ਕੰਬਾਈਨ ਦਾ ਨਾਮ ਦੱਸ ਦਿਓ ਪਹਿਲਾਂ, ਨਾਮ ਕੀ ਹੈ?
ਬਾਈ ਜੀ, ਇਹ ਕੰਬਾਈਨ ਦਾ ਜਿਹੜਾ ਨਾਮ ਹੈ ਬਿਆਸੀ ਸੌ, ਅੱਠ ਦੋ ਜ਼ੀਰੋ ਜ਼ੀਰੋ ਦੇ ਨਾਮ ਨਾਲ ਆਉਂਦੀ ਹੈ।
ਠੀਕ ਤੇ ਇਹ ਅੱਛਾ, ਇਹ ਤੇ ਇਹ ਚ ਹੋਰ ਕਿੰਨੇ ਹਾਰਸ ਪਾਵਰ ਦਾ ਇੰਜਨ ਹੈ?
ਪਹਿਲਾਂ ਇਹ 'ਚ ਇੱਕ ਸੌ ਦਸ ਹਾਰਸ ਪਾਵਰ ਦਾ ਇੰਜਣ ਹੈ ਜੀ।
ਅੱਛਾ ਜੀ।
ਹਾਂਜੀ, ਔਰ ਆਪਣਾ ਖੁਦ ਦਾ ਇੰਜਣ ਹੈ ਜੀ ਮਹਿੰਦਰਾ ਸਵਰਾਜ ਦਾ।
ਠੀਕ ਠੀਕ।
ਹਾਂ,
ਥ੍ਰੈਸ਼ਰ ਇਹਦਾ ਡਬਲ ਹੈ ਕਿ ਸਿੰਗਲ ਹੈ?
ਸਿੰਗਲ ਥ੍ਰੈਸ਼ਰ ਆਉਂਦੀ ਹੈ ਜੀ।
ਠੀਕ ਹੈ।
ਹਾਂ,
ਦਾਣੇ ਕੱਢਣ ਦੀ ਸ਼ਿਕਾਇਤ ਹੁੰਦੀ ਹੈ ਜਿਵੇਂ ਕਈ ਵਾਰੀ?
ਦਾਣੇ ਕੱਢਣ ਦੀ ਵੀਰ ਸ਼ਿਕਾਇਤ ਹੁਣ ਮਤਲਬ ਜਮਾ ਨਹੀਂ ਬਿਲਕੁਲ, ਕਿਉਂਕਿ ਇਹਦੇ ਸਟਰਾ ਵਾਕਰ ਹੋਰ ਵੀ ਉੱਚੇ ਕਰਤੇ ਨੇ, ਸਾਈਜ਼ ਵੀ ਵਧਾ ਦਿੱਤਾ ਹੈ, ਸੀਬਾਂ ਦਾ ਸਾਈਜ਼ ਵੀ ਵਧਾ ਦਿੱਤਾ ਹੈ, ਮਤਲਬ ਦਾਣੇ ਦੀ ਸਮੱਸਿਆ ਖਤਮ ਹੈ ਬਿਲਕੁਲ।
ਠੀਕ ਹੈ, ਠੀਕ ਹੈ। ਨਹੀਂ, ਜਿਵੇਂ ਇੱਕ ਸੌ ਛੱਬੀ ਦਾ ਹੁੰਦਾ ਨਾ ਵੀ ਇੱਕ ਸੌ ਛੱਬੀ ਦੇ ਕਈ ਵਾਰੀ ਉਹਦੇ ਕੱਢਦੀ ਹੈ ਦਾਣੇ, ਉਹਦੀ ਸ਼ਿਕਾਇਤ?
ਨਹੀਂ ਨਹੀਂ ਵੀਰੇ, ਜਮਾ ਨਹੀਂ, ਟ੍ਰਾਇਲ ਕਰ ਕਰਕੇ ਦੇਖ ਲਏ ਸਾਰਿਆਂ ਨਾਲ, ਬਿਲਕੁਲ ਕੋਈ ਸ਼ਿਕਾਇਤ ਨਹੀਂ।
ਤੇ ਇਹ ਜੇ ਆਪਾਂ ਇਹਦੀਆਂ ਬੈਲਟਾਂ ਬਾਰੇ ਜਾਣਕਾਰੀ, ਬੈਲਟਾਂ ਕੰਪਨੀ ਆਪ ਬਣਾਉਂਦੀ ਹੈ ਜੀ?
ਬੈਲਟਾਂ ਆਪਣੀਆਂ, ਸਾਰਾ ਸਮਾਨ ਜੋ ਵੀ ਗੇਅਰ ਬਕਸਾ, ਟੋਟਲ ਸਮਾਨ ਆਪਣਾ ਖੁਦ ਦਾ, ਮਤਲਬ ਸ਼ੀਟ ਮੈਟਲ ਵੀ ਤਿਆਰ ਆਪਣਾ। J B M ਦਾ ਪਿੱਛੇ ਪਲਾਂਟ ਹੈ, ਪਹਿਲਾਂ ਸਵਰਾਜ ਦਾ ਜਿਹੜਾ ਪਲਾਂਟ ਹੈ ਉਹਦੇ ਪਿੱਛੇ ਹੀ J B M ਦਾ ਪਲਾਂਟ ਹੈ ਜੈ ਭਾਰਤ, ਉਹ ਵੀ ਆਪਣੇ ਅੰਡਰ ਹੀ ਹੈ। ਹੁਣ ਸਾਰਾ ਸਮਾਨ ਟੋਟਲ ਆਪਣਾ ਤਿਆਰ ਹੁੰਦਾ ਜੀ।
ਠੀਕ ਹੈ। ਤੇ ਇਹ ਅਹ ਹੋਰ ਜਾਣਕਾਰੀ ਆਪਾਂ ਪ੍ਰਾਪਤ ਕਰੀਏ, ਅਹ ਜਿਹੜਾ ਇਹਦਾ ਏਸੀ ਕੈਬਨ ਚ ਵੀ ਆਉਂਦੀ ਹੈ ਇਹ?
ਨਹੀਂ, ਏਸੀ ਕੈਬਨ ਚ ਨਹੀਂ, ਆਪਣਾ ਫਿਲਹਾਲ ਇਹੀ ਹੈ, ਅੱਗੋਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਆਵੇਗੀ।
ਅੱਛਾ, ਇਹਦੀ ਕੀਮਤ ਕਿੰਨੀ ਹੈ?
ਇਹਦੀ ਵੀਰੇ ਕੀਮਤ ਤਾਂ ਐਮ ਆਰ ਪੀ ਹੈਗੀ ਸਾਢੇ ਅਠਾਈ ਲੱਖ ਰੁਪਈਆ, ਉਹ ਫਿਲਹਾਲ ਹੁਣ ਮੇਲੇ ਤੇ ਦੋ ਲੱਖ ਰੁਪਏ ਦਾ ਡਿਸਕਾਊਂਟ ਹੈ, ਸਾਢੇ ਛੱਬੀ ਦਾ ਹੋ ਜਾਏਗਾ।
ਅੱਛਾ ਜੀ, ਠੀਕ। ਤੇ ਇਹ ਚ ਦਾਣੇ ਕਿੰਨੇ ਕੁਇੰਟਲ ਪੈ ਜਾਂਦੇ ਨੇ ਪਿੱਛੇ ਟੈਂਕੀ ਤੇ?
ਵੀਰੇ ਵੀਹ ਕੁਇੰਟਲ ਇਹਦੇ ਵਿੱਚ ਕਣਕ ਪੈ ਜਾਂਦੀ ਹੈ।
ਅੱਛਾ ਜੀ, ਠੀਕ ਹੈ।
ਹਾਂਜੀ, ਔਰ ਜਿਹੜੀ ਆ ਡੀਜ਼ਲ ਡੀਜ਼ਲ ਵਾਲੀ ਟੈਂਕੀ ਹੈ, ਇਹ ਵੀ ਤਿੰਨ ਸੌ ਵੀਹ ਲੀਟਰ ਦੀ ਕਰਤੀ ਹੈ, ਪਹਿਲਾਂ ਢਾਈ ਸੌ ਆਂਦੀ ਸੀ, ਔਰ ਇਹ ਫਾਈਬਰ ਦੇ ਵਿੱਚ ਕਰਤੀ ਹੋਈ ਹੈ ਹੁਣ ਫਾਈਬਰ ਵਾਲੀ
ਜੀਰੀ? ਠੀਕ ਹੈ, ਯਾਨੀ ਕਿ ਜਿਹੜੀ ਅਹ, ਇਹਦੀ ਡੀਜ਼ਲ ਵਾਲੀ ਟੈਂਕੀ ਉਹ ਤਿੰਨ ਸੌ ਵੀਹ ਲੀਟਰ ਦੀ ਕਰਤੀ।
ਤਿੰਨ ਸੌ ਵੀਹ
ਤੇ ਗਰੰਟੀ ਜਿਹੜੀ ਕੰਪਨੀ ਦੇ ਵੱਲੋਂ ਉਹ ਕਿੰਨੇ ਚਿਰ ਦੀ ਹੈ ਜੀ?
ਵੀਰੇ, ਕੰਬਾਈਨ ਤੇ ਇੱਕ ਸਾਲ ਦੀ ਔਰ ਇੰਜਨ ਤੇ ਦੋ ਸਾਲ ਦੀ।
ਠੀਕ ਹੈ।
ਹਾਂਜੀ,
ਤੇ ਆਪਾਂ ਜੇ ਉੱਪਰ ਚੜ ਕੇ ਜਾਣਕਾਰੀ ਪ੍ਰਾਪਤ ਕਰੀਏ, ਜਿਹੜੇ ਉੱਤੇ ਇਹਦੇ ਖਾਸ ਸਿਸਟਮ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਜਿਹੜੀ ਜ- ਅਹ ਗੱਲਾਂ ਨੇ ਇਹਦੀਆਂ ਕਿ ਉੱਪਰ ਕੀ ਜਾਣਕਾਰੀ ਹੈ ਇਹਦੀ। ਹੁਣ ਅਸੀਂ ਤੁਹਾਨੂੰ ਜਿਹੜਾ ਉੱਪਰ ਸਾਰਾ ਸਿਸਟਮ ਕੰਟਰੋਲ ਦਿਖਾ ਦਿੰਦੇ ਆ। ਬਾਈ ਜੀ, ਉੱਪਰ ਸਾਰਾ ਕੰਟਰੋਲ ਦਿੱਤਾ ਹੋਇਆ।
ਬਿਲਕੁਲ ਬਿਲਕੁਲ ਵੀਰੇ, ਮੈਂ ਉੱਧਰ ਜਾਣ ਤੋਂ ਪਹਿਲਾਂ ਪਹਿਲਾਂ ਆਪਣਾ ਸਟੀਅਰਿੰਗ ਤੇ ਹੁੰਨਾ।
ਹਾਂ
ਠੀਕ ਹੈ, ਸਟੀਅਰਿੰਗ ਜਿਹੜਾ ਇਹਦਾ ਐਡਜਸਟੇਬਲ ਹੈ, ਠੀਕ ਹੈ, ਪੂਰਾ ਟਿਲਟ ਬੰਦੇ ਦੇ weight ਦੇ ਹਿਸਾਬ ਨਾਲ ਜਾਂ ਬੰਦਾ ਮੋਟਾ ਪਤਲਾ ਉਹਦੇ ਹਿਸਾਬ ਨਾਲ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦਾ ਜੀ।
ਹਾਂ ਜੀ, ਇਹ ਵੀ ਇੱਕ ਵਧੀਆ ਫੈਸਿਲਿਟੀ ਹੈ ਕਿ ਜਿਵੇਂ ਮਰਜ਼ੀ ਇੱਧਰ ਕਰ ਲਓ ਕਿ ਇੱਧਰੋਂ ਕੰਟਰੋਲ ਹੁੰਦਾ ਹੈ।
ਇੱਥੇ ਆਹ ਦੇਖੋ, ਆਹ ਲੀਵਰ ਦਿੱਤਾ ਹੋਇਆ ਪੈਰ ਤੇ, ਇਹਨੂੰ ਨੱਪਾਂਗੇ ਆਟੋਮੈਟਿਕਲੀ ਜਿੱਥੇ ਤੁਸੀਂ ਐਡਜਸਟ ਕਰਨਾ ਉੱਥੇ ਕੁ ਕਰ ਸਕਦੇ ਹੋ, ਉੱਥੇ ਲੌਕ ਹੋ ਜਾਂਦਾ।
ਅੱਛਾ ਜੀ, ਠੀਕ। ਇਹ ਬਹੁਤ ਸ਼ਾਨਦਾਰ ਚੀਜ਼ ਹੈ ਜਿਹੜੀ ਉਹ ਦਿੱਤੀ ਹੋਈ ਹੈ।
ਹਾਂਜੀ ਹਾਂਜੀ ਬਿਲਕੁਲ ਵੀਰ, ਕਿਉਂਕਿ ਆਪਰੇਟਰ ਦੇ ਜਾਂ ਡਰਾਈਵਰ ਦੇ ਕੰਫਰਟ ਵਾਸਤੇ ਬਹੁਤ ਜ਼ਰੂਰੀ ਹੈ।
ਤੇ ਠੀਕ ਹੈ ਜੀ।
ਔਰ ਇੱਧਰ ਆਪਾਂ ਜੇ ਆਵਾਂਗੇ, ਆਹ ਦੇਖੋ ਜੀ, ਇੱਕ ਚੀਜ਼ ਮੈਂ ਦਿਖਾਉਣਾ ਤੁਹਾਨੂੰ ਇਹਦੇ 'ਚ।
ਹਾਂ ਜੀ ਹਾਂ।
ਇਹ ਭਾਰਤ ਦੀ ਪਹਿਲੀ ਐਸੀ ਕੰਬਾਈਨ ਹੈ ਜਿਹਦੇ ਵਿੱਚ ਮਤਲਬ ਆ ਤੇਲ ਵਾਲੀ ਗੇਜ ਆਪਾਂ ਲਾਈ ਹੋਈ ਹੈ ਇਨਸਟਰੂਮੈਂਟ ਕਲਸਟਰ ਦੇ ਵਿੱਚ, ਠੀਕ ਹੈ। ਹੋਰ ਕਿਸੇ ਕੰਬਾਈਨ 'ਚ ਇਹ ਚੀਜ਼ ਨਹੀਂ ਆਉਂਦੀ।
ਠੀਕ।
ਆਪਣਾ ਤੇਲ ਕਿੰਨਾ ਹੈ ਕੰਬਾਈਨ ਦੇ ਵਿੱਚ, ਡਰਾਈਵਰ ਇੱਥੋਂ ਜਾਂ ਆਪਰੇਟਰ ਬੈਠਾ ਬੈਠਾ ਇੱਥੋਂ ਦੇਖ ਸਕਦਾ ਹੈ, ਠੀਕ ਹੈ ਜੀ।
ਅੱਛਾ ਜੀ।
ਔਰ ਬਾਕੀ ਆ ਟੈਂਪਰੇਚਰ ਦਾ ਸੈਂਸਰ ਦਿੱਤਾ ਹੋਇਆ ਜੀ, ਠੀਕ ਹੈ।
ਅੱਛਾ ਜੀ।
ਔਰ ਇਹਦੇ ਵਿੱਚ ਬਾਕੀ ਆ ਨਾਰਮਲ ਕੰਟਰੋਲ ਨੇ, ਇਹ ਤੇ ਪਤਾ ਹੀ ਨੇ ਸਭ ਨੂੰ ਹਨਾ, ਰੀਲ ਰੂਲ ਦੇ ਹਾਂ ਜੋ ਹੁੰਦੇ ਨੇ।
ਹਾਂ ਜੀ। ਠੀਕ ਹੈ।
ਆਪਣਾ ਤਿੰਨ ਪਲੱਸ ਇੱਕ ਦੇ ਵਿੱਚ ਗੇਅਰ ਆਉਂਦਾ ਜੀ, ਠੀਕ ਹੈ। ਔਰ ਬਾਕੀ
ਉੱਪਰ
ਉੱਪਰ ਦੇ ਦੇਖੋਗੇ ਇੰਜਨ, ਤੁਸੀਂ ਦੇਖੋਗੇ ਇੰਜਨ ਇਹਦਾ ਚਾਰ ਸਿਲੰਡਰ ਦੇ ਵਿੱਚ ਇੱਕ ਸੌ ਦਸ ਹਾਰਸ ਪਾਵਰ ਦੇ ਵਿੱਚ ਇੰਜਨ ਹੈ ਜੀ, ਠੀਕ ਹੈ।
ਅੱਛਾ।
ਤੇ ਖੁਦ ਦਾ ਇੰਜਨ ਹੈ। ਸਰਵਿਸ ਜਿਹੜੀ ਹੈ ਤੁਹਾਨੂੰ ਸਵਰਾਜ ਵੱਲੋਂ ਹੀ ਪ੍ਰੋਵਾਈਡ ਹੋਏਗੀ। ਇਹ ਨਹੀਂ ਵੀ ਕਿਸੇ ਦੂਸਰੀ ਕੰਪਨੀ ਦਾ ਇੰਜਨ ਹੈ ਤੇ ਤੁਹਾਨੂੰ ਇੰਜਨ 'ਚ ਕੋਈ ਪ੍ਰੋਬਲਮ ਆਈ ਤੇ ਕਿਸੇ ਹੋਰ ਵੱਲ ਭੱਜਣਾ ਪਵੇਗਾ।
ਅੱਛਾ।
ਤੁਹਾਨੂੰ ਸਵਰਾਜ ਨਾਲ ਹੀ ਤੁਸੀਂ ਕੰਟੈਕਟ ਕਰੋ, ਤੁਹਾਨੂੰ ਮਤਲਬ ਸਾਰਾ A to Z solution Swaraj ਵੱਲੋਂ ਹੀ ਦਿੱਤਾ ਜਾਏਗਾ।
ਹੁਣ ਬਾਈ ਜੀ ਜਿਹੜਾ ਇਹ ਚ ਜੀ ਪੀ ਐਸ ਸਿਸਟਮ ਲੱਗਾ ਹੋਇਆ ਉਹਦੇ ਬਾਰੇ ਜਾਣਕਾਰੀ ਦੇਣਗੇ। ਹਾਂਜੀ ਬਾਈ ਜੀ, ਜੀ ਪੀ ਐਸ ਸਿਸਟਮ ਬਾਰੇ ਜਾਣਕਾਰੀ ਦਿਓ।
ਹਾਂਜੀ ਬਾਈ ਜੀ, ਮੈਂ ਇੱਕ ਚੀਜ਼ ਹੋਰ ਐਡ ਜੀ ਪੀ ਐਸ ਦੀ ਕਰਨਾ ਚਾਹਾਂਗਾ ਇਹਦੇ ਵਿੱਚ। ਜੋ ਸਿਸਟਮ ਇਹਦੇ ਵਿੱਚ ਲੱਗਾ ਹੋਇਆ ਨਾ, ਉਹ ਬਹੁਤ ਐਡਵਾਂਸ ਹੈ। ਸਮਾਰਟ ਜੀ ਪੀ ਐਸ ਟੈਲੀਮੈਟਿਕ ਕਿੱਟ ਉਹਨੂੰ ਕਹਿੰਦੇ ਨੇ। ਉਹਦੇ ਵਿੱਚ ਕੀ ਹੈ ਵੀ ਦੇਖੋ, ਅੱਜ ਜਦੋਂ ਕਿਸਾਨ ਭਾਈ ਜਾਂ ਕੋਈ ਵੀ ਆਪਣਾ ਬੰਦਾ ਮਸ਼ੀਨ ਚਲਾਉਂਦਾ, ਉਹਨੂੰ ਨਹੀਂ ਪਤਾ ਹੁੰਦਾ ਵੀ ਹਾਂ ਵੀ ਇਹ ਕਿੰਨਾ, ਜੋ ਬੰਦੇ ਨੇ ਕਹਿਤਾ ਆਪਾਂ ਉਹ ਮੰਨ ਲੈਂਦੇ ਆ ਵੀ ਕਿੰਨਾ ਖੇਤ ਹੈ। ਲੇਕਿਨ ਇਹਦੇ ਵਿੱਚ ਪੂਰਾ ਮੇਜਰਮੈਂਟ ਕਰਕੇ ਏਕੜ ਦੇ ਹਿਸਾਬ ਨਾਲ ਡੇ ਵਾਈਜ਼ ਚਾਰਟ ਬਣ ਜਾਊਗਾ। ਜਿੰਨੀ ਤਰੀਕ ਦਾ ਤੁਸੀਂ ਸਿਲੈਕਟ ਕਰੋਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿਹੜੇ ਦਿਨ ਮੈਂ ਕਿੰਨਾ ਖੇਤ ਵੱਢਿਆ, ਠੀਕ ਹੈ। ਔਰ ਮਸ਼ੀਨ ਰੋਡ ਤੇ ਕਿੰਨਾ ਚੱਲੀ ਉਹ ਵੀ ਦੱਸੂਗੀ। ਔਰ ਹੋਰ ਇਹ ਚ ਪਲੱਸ ਪੁਆਇੰਟ ਕੀ ਹੈ, ਲੋਕੇਸ਼ਨ ਤਾਂ ਦੱਸੂਗਾ ਹੀ ਦੱਸੂਗਾ। ਹੋਰ ਇਹਦੇ ਵਿੱਚ ਤੁਹਾਡੇ ਫੋਨ ਦੇ ਉੱਤੇ ਜੇ ਕੋਈ ਬਾਈ ਚਾਂਸ ਕੋਈ ਪ੍ਰੋਬਲਮ ਆਉਂਦੀ ਹੈ, ਜੇ ਕੋਈ ਕੋਈ ਵੀ ਦਿੱਕਤ ਆਉਂਦੀ ਹੈ, ਜਾਂ ਤੇਲ ਘੱਟ ਹੈ ਜਾਂ ਇੰਜਣ 'ਚ ਡੀਜ਼ਲ ਘੱਟ ਹੈ ਜਾਂ ਯੂਰੀਆ ਘੱਟ ਹੈ, ਉਹ ਸਾਰੇ ਅਲਰਟ ਤੁਹਾਡੇ ਫੋਨ ਦੇ ਉੱਤੇ ਆਉਣਗੇ, ਠੀਕ ਹੈ। ਇਹ ਜਿਹੜਾ ਚੀਜ਼ ਮਤਲਬ ਇਹ ਘੱਟੋ ਘੱਟ ਸੱਤਰ ਪਝੱਤਰ ਹਜ਼ਾਰ ਦਾ ਪੁਰਜਾ ਜਿਹੜਾ ਕੰਪਨੀ ਲਗਾ ਕੇ ਦੇ ਰਹੀ ਹੈ ਆਪਣਾ ਤਰਫ।
ਵੀਰ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਦੇਖੋ ਵੀਰੇ, ਮੈਂ ਕਿਸਾਨ ਵੀਰਾਂ ਨੂੰ ਇਹੀ ਕਹਾਂਗਾ ਵੀ ਆਪਣੀ ਦੇਖੋ ਜੀ ਕੰਬਾਈਨ ਉੱਨੀ ਸੌ ਇਕਿਆਸੀ ਤੋਂ ਮਤਲਬ ਸਵਰਾਜ ਬਣਾ ਰਿਹਾ, ਠੀਕ ਹੈ। ਭਾਰਤ ਦੀ ਸਭ ਤੋਂ ਪਹਿਲੀ ਬਣੀ ਹੋਈ ਕੰਬਾਈਨ ਸਵਰਾਜ ਦੀ ਹੋਈ ਹੈ, ਠੀਕ ਹੈ। ਔਰ ਇਹਦੇ ਵਿੱਚ ਜਿੱਦਾਂ ਦਾ ਤੁਸੀਂ ਸਮਾਨ ਜੇ ਕੋਈ ਸਪੇਅਰ ਪਾਰਟ ਹੈ ਲੈ ਕੇ ਆਓਗੇ, ਉਦਾਂ ਦਾ ਹੀ ਇਹਦੇ ਵਿੱਚ ਫਿੱਟ ਕਰ ਦਿਓ। ਕਿਤੇ ਤੁਹਾਨੂੰ ਖਰਾਦ ਤੇ ਲੈ ਕੇ ਜਾਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਔਰ ਮੈਂ ਹੁਣ ਕਹਾਂਗਾ ਵੀ ਹਾਂ ਵੀ ਜੇ ਮੇਲੇ ਤੇ ਜੋ ਡਿਸਕਾਊਂਟ ਹੈ ਉਹਦਾ ਫਾਇਦਾ ਚੁੱਕਣ ਤੇ ਜੇ।
ਸੋ ਕਿਸਾਨ ਵੀਰਾਂ ਨੂੰ ਇੱਕ ਵਾਰੀ ਸਵਰਾਜ ਇੱਥੇ ਟਰੈਕਟਰ ਵਰਤਦੇ ਨੇ, ਕੰਬਾਈਨ ਵੀ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।